ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ 2, 3, 4 ਅਤੇ 5 ਸਤੰਬਰ ਮੌਸਮ ਕਿਵੇਂ ਦਾ ਰਹੇਗਾ। ਹਾਲਾਤ ਬੇਕਾਬੂ ਹੋ ਚੁੱਕੇ ਨੇ ਜੀ ਪੰਜਾਬ ਦੇ ਵਿੱਚ। ਲਗਾਤਾਰ ਬਰਸਾਤ ਹੋ ਰਹੀ ਹੈ। ਮਾਝੇ ਤੋਂ ਲੈ ਕੇ ਦੁਆਬੇ ਤੱਕ ਲਗਾਤਾਰ ਬਰਸਾਤ ਦੇ ਕਾਰਨ ਜੋ ਕੈਚਮੈਂਟ ਏਰੀਆ ਜੀ ਸਤਲੁਜ ਦਾ, ਰਾਵੀ ਦਾ, ਬਿਆਸ ਦਾ, ਉਹਨਾਂ ਵਿੱਚ ਹੋਰ ਜ਼ਿਆਦਾ ਮੀਂਹ ਦੇਖਣ ਨੂੰ ਮਿਲ ਰਿਹਾ। ਬਹੁਤ ਜ਼ਿਆਦਾ ਹਾਲਾਤ ਬੇਕਾਰ ਹੋਏ ਪਏ ਨੇ। ਆਪਾਂ ਕਹਿ ਸਕਦੇ ਕਿ ਇੱਕ ਤਰੀਕੇ ਨਾਲ ਬੇਕਾਰ ਹਾਲਾਤ ਹੀ ਕਵਾਂਗੇ, ਕੋਈ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਦਲਵਾਈ ਲਗਾਤਾਰ ਪੰਜਾਬ ਦੇ ਉੱਪਰ ਪਈ ਹੈ, ਲਗਾਤਾਰ ਮੀਂਹ ਹੋ ਰਿਹਾ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ, ਅਗਰ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰੋ। ਇਸ ਹੜ੍ਹ ਦੀ ਘੜੀ ਤੋਂ, ਇਸ ਮੁਸੀਬਤ ਦੀ ਘੜੀ ਤੋਂ ਰੱਬ ਬਚਾਵੇ, ਤਾਂ ਤੁਸੀਂ ਪੰਜਾਬ ਦੇ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਦਿਓ ਜੀ। ਇੰਨਾ ਕੁ ਤੁਹਾਨੂੰ ਮੈਂ ਕੰਮ ਕਰਿਆ, ਲਾਈਕ ਨਾ ਵੀ ਕਰਿਓ, ਚਾਹੇ ਵੀਡੀਓ ਨੂੰ ਸਬਸਕ੍ਰਾਈਬ ਨਾ ਵੀ ਕਰਿਓ, ਪਰ ਵਾਹਿਗੁਰੂ ਲਿਖ ਦਿਓ। ਇੰਨੀ ਕੁ ਅਰਦਾਸ ਹੈ ਤੁਹਾਡੇ ਸਾਹਮਣੇ। ਹੁਣ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ ਕੀ ਹਾਲਾਤ ਨੇ। ਡਰਾਉਣ ਦੀ ਗੱਲ ਨਹੀਂ ਕਰਾਂਗੇ, ਚੇਤਾਵਨੀ ਜਾਰੀ ਕਰਾਂਗੇ, ਜਾਣਕਾਰੀ ਸਾਂਝੀ ਕਰਾਂਗੇ ਤਾਂ ਕਿ ਤੁਸੀਂ ਆਉਂਦੇ ਸਮੇਂ ਦੇ ਲਈ ਤਿਆਰ ਹੋ ਸਕੋ। ਤੁਸੀਂ ਦੇਖ ਸਕਦੇ ਹੋ ਕਿ 2 ਤਰੀਕ ਨੂੰ ਵੀ ਲਗਭਗ ਸੇਮ ਹਾਲਾਤ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇਣਗੇ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਰੋਪੜ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਭਾਰੀ ਮੀਂਹ ਦੀ ਉਮੀਦ ਹੈ। ਬਾਕੀ ਸਾਰਾ ਇਲਾਕਾ ਤਰਨਤਾਰਨ ਦਾ ਗੱਲ ਕਰ ਲਈਏ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ, ਸੰਗਰੂਰ ਅਤੇ ਮਾਨਸਾ, ਹਲਕਾ ਦਰਮਿਆਨਾ ਮੀਂਹ ਲਗਾਤਾਰ ਪੈਣ ਦੀ ਉਮੀਦ ਹੈ। ਯਾਨੀ ਕਿ ਪੰਜਾਬ ਦਾ ਖਹਿੜਾ ਜਿਹੜਾ ਹੈ ਉਹ ਮੀਂਹ ਨਹੀਂ ਛੱਡ ਰਿਹਾ। ਹਾਲਾਤ ਹੋਰ ਬੇਕਾਬੂ ਹੋ ਸਕਦੇ ਨੇ, ਕਿਉਂਕਿ ਇੰਨਾ ਜ਼ਿਆਦਾ ਪਾਣੀ ਜੋ ਆ ਰਿਹਾ ਹੈ ਉਹ ਰੋਕਣਾ ਵੀ ਮੁਸ਼ਕਲ ਹੈ, ਛੱਡਣਾ ਪੈ ਰਿਹਾ ਮਜਬੂਰੀ ਬਸ। ਤੇ ਜਿੰਨਾ ਹੀ ਪਾਣੀ ਛੱਡਿਆ ਜਾਵੇਗਾ ਅੱਗੇ, ਤਾਂ ਹੁਣ ਅੱਗੇ ਘੱਗਰ, ਰਾਵੀ, ਬਿਆਸ, ਸਤਲੁਜ ਸਾਰਿਆਂ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਵਿਗੜਦੇ ਹੋਏ ਸਾਨੂੰ ਦਿਖਾਈ ਦੇਣਗੇ। ਅਗਰ ਗੱਲ ਕਰਾਂ ਮੈਂ ਹਾਲਾਤਾਂ ਦੀ ਅਗਲੇ ਦਿਨਾਂ ਦੀ, ਤੁਸੀਂ ਦੇਖੋਗੇ ਕਿ ਅਗਲੇ ਦਿਨਾਂ ਵਿੱਚ ਵੀ ਹਾਲਾਤ ਥੋੜ੍ਹੇ ਜਿਹੇ ਕਾਬੂ ਵਿੱਚ ਆਉਣਗੇ। ਥੋੜ੍ਹੇ ਜਿਹੇ ਕਾਬੂ ਵਿੱਚ ਆਉਣ ਦਾ ਮਤਲਬ ਇਹ ਹੈ ਕਿ ਸਿਰਫ ਮੀਂਹ ਸਾਨੂੰ 3 ਤਰੀਕ ਨੂੰ ਪਠਾਨਕੋਟ, ਹੁਸ਼ਿਆਰਪੁਰ ਤੇ ਰੂਪਨਗਰ ਵਿੱਚ ਦਿਖਾਈ ਦੇਵੇਗਾ। ਘੱਟ ਮੀਂਹ ਗੁਰਦਾਸਪੁਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਤੋਂ ਨਵਾਂਸ਼ਹਿਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਪਟਿਆਲਾ ਵਿੱਚ ਘੱਟ ਮੀਂਹ ਹੈ। ਤੇ ਬਾਕੀ ਜਿਹੜਾ ਵੀ ਇਲਾਕਾ ਅੰਮ੍ਰਿਤਸਰ ਤੋਂ ਆਪਾਂ ਮਾਝੇ ਦਾ ਗੱਲ ਕਰ ਲਈਏ ਤਾਂ ਮਾਲਵੇ ਬੈਲਟ ਦੀ ਗੱਲ ਕਰ ਲਈਏ ਤਾਂ ਹਾਲਾਤ ਕੰਟਰੋਲ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ। ਬਹੁਤ ਹੱਦ ਤੱਕ ਮੀਂਹ ਘਟਦਾ ਹੋਇਆ ਸਾਨੂੰ ਦਿਖਾਈ ਦੇ ਸਕਦਾ ਹੈ। 4 ਤਰੀਕ ਨੂੰ ਥੋੜ੍ਹੀ ਜਿਹੀ ਚੰਗੀ ਖਬਰ ਆ ਰਹੀ ਹੈ ਕਿ ਡਰਾਈ ਏਰੀਆ ਜਿਹੜਾ ਉਹ ਥੋੜ੍ਹਾ ਜਿਹਾ ਵੱਧ ਰਿਹਾ ਜੀ। ਤੁਹਾਨੂੰ ਜਿਹੜਾ ਡਰਾਈ ਏਰੀਆ ਦੀ ਗੱਲ ਕਰਦਾ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਇਹ ਡਰਾਈ ਏਰੀਏ ਸਾਬਤ ਹੋ ਰਹੇ ਨੇ। ਇਹਨਾਂ ਵਿੱਚ ਮੀਂਹ ਬਹੁਤ ਹੱਦ ਤੱਕ ਘਟਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਇੱਕ ਚੰਗੀ ਗੱਲ ਹੈ ਕਿ ਇਹਨਾਂ ਇਲਾਕਿਆਂ ਵਿੱਚ ਮੀਂਹ ਘਟੇਗਾ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਜੋ ਹਾਲਾਤ ਨੇ, ਖਾਸ ਕਰਕੇ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਮਾੜੇ ਹਾਲਾਤ ਬਣੇ ਹੋਏ ਨੇ।
ਬਾਰ-ਬਾਰ ਰਿਕੁਐਸਟ ਕਰਦੇ ਹਾਂ ਕਿ ਚੈਨਲ ਦੇ ਉੱਪਰ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖੋ ਜੀ, ਤਾਂ ਕਿ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ, ਜਿਨ੍ਹਾਂ ਦੇ ਵੀ ਜਾਨਾਂ ਗਈਆਂ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਆਪਾਂ ਇੱਕ ਤਰੀਕੇ ਨਾਲ ਅਰਦਾਸ ਕਰ ਸਕੀਏ ਜੀ। ਤੇ ਅਗਰ ਗੱਲ ਕਰੀਏ ਹਾਲਾਤਾਂ ਦੀ ਤਾਂ ਬਾਕੀ ਪੰਜਾਬ ਦੇ ਵਿੱਚ ਦਰਮਿਆਨਾ ਮੀਂਹ ਹੈ ਜੀ 4 ਤਰੀਕ ਨੂੰ, ਜੋ ਕਿ ਇੱਕ ਚੰਗੀ ਗੱਲ ਹੈ ਕਿ ਮੀਂਹ ਥੋੜ੍ਹੇ ਜਿਹੇ ਠੱਲ ਪੈਂਦੀ ਹੋਈ ਸਾਨੂੰ 4 ਤਰੀਕ ਨੂੰ ਦਿਖਾਈ ਦੇ ਰਹੀ ਹੈ। ਆਖਰੀ ਦਿਨ ਦੀ ਅਗਰ ਗੱਲ ਕਰੀਏ ਤਾਂ ਸਿਸਟਮ ਅਗਰ ਓਵਰਆਲ ਗੱਲ ਕਰੀਏ ਤਾਂ ਬੱਦਲਵਾਈ ਸਾਨੂੰ ਦੇਖਣ ਨੂੰ ਮਿਲੇਗੀ ਇਹ ਇਲਾਕਿਆਂ ਦੇ ਵਿੱਚ, ਪਰ ਮੀਂਹ ਜਿਹੜਾ ਹੈ ਉਹ ਮਾਲਵੇ ਬੈਲਟ ਵਿੱਚ ਘੱਟ ਹੈ ਜੀ। ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਬਰਨਾਲਾ ਹੋ ਗਿਆ ਜੀ ਆਪਣਾ, ਸੰਗਰੂਰ ਹੋ ਗਿਆ ਜੀ ਤੇ ਨਾਲ ਦੀ ਨਾਲ ਮਾਨਸਾ, ਇਹਨਾਂ ਵਿੱਚ ਮੀਂਹ ਬਹੁਤ ਘਟਦਾ ਹੋਇਆ ਸਾਨੂੰ ਦਿਖਾਈ ਦੇਵੇਗਾ, ਜੋ ਕਿ ਇੱਕ ਚੰਗੀ ਗੱਲ ਬਣਦੀ ਹੋਈ ਪੰਜਾਬ ਵਾਸਤੇ ਦਿਖਾਈ ਦੇ ਸਕਦੀ ਹੈ ਜੀ। ਬਾਕੀ ਪੂਰੇ ਪੰਜਾਬ ਦੇ ਵਿੱਚ ਆਈਸੋਲੇਟਡ ਮੌਸਮ ਹੈ, ਯਾਨੀ ਕਿ ਹਲਕਾ ਦਰਮਿਆਨਾ ਮੀਂਹ ਪੈਂਦਾ ਹੋਇਆ ਦਿਖਾਈ ਦੇ ਸਕਦਾ ਹੈ। ਤੇ ਇਹ ਜਿਹੜੀ ਜਾਣਕਾਰੀ ਹੈ ਤੁਹਾਨੂੰ 1 ਤਰੀਕ ਨੂੰ ਦਿਖਾ ਰਹੇ ਹਾਂ ਜੀ। ਬਾਕੀ ਕੋਸ਼ਿਸ਼ ਕਰਾਂਗੇ ਕਿ ਰਾਤ ਦੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਈਏ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ। ਧੰਨਵਾਦ ਸਾਰੇ ਮੇਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।